ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਕਿਵੇਂ ਪ੍ਰਮਾਤਮਾ ਜੀ ਨੇ ਦੱਸੀ ਹੈ ਕਿ ਸਾਨੂੰ ਕਿਉਂ ਖੰਡ ਤੇ ਦੋ ਰੋਟੀਆਂ ਦੇ ਨਾਲ ਅਸੀਂ ਆਪਣੀ ਕਿਸਮਤ ਨੂੰ ਬਦਲ ਸਕਦੇ ਹਾਂ ਸੰਗਤ ਜੀ ਜੇਕਰ ਅਸੀਂ ਪੂਰਨ ਮਾਸ਼ੀ ਦੇ ਦਿਨ ਦਾਨ ਭੋਨ ਕਰਦੇ ਹਾਂ ਸਾਥ ਸੰਗਤ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਮੈਂਟ ਬਾਕਸ ਤੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਪਾ ਜਾਵੇ ਸਾਥ ਸੰਗਤ ਜੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸੰਗਤ ਜੀ ਪਰਮਾਤਮਾ ਜੀ ਨੇ ਇੱਕ ਦਿਨ ਭਾਵ ਕੇ ਸ਼੍ਰੀ ਹਰਾਇ ਰਾਏ ਸਾਹਿਬ ਜੀ ਨੇ ਆਪਣੀ ਸਭਾ ਵਿੱਚ ਬੈਠੇ ਹੋਏ ਸਨ ਤੇ ਉਹ ਤੇ ਸੰਗਤਾਂ ਉਹਨਾਂ ਦੇ ਦਰਸ਼ਨ ਕਰ ਰਹੀਆਂ ਸਨ ਅਤੇ ਮੰਨਦੀਆਂ ਮੁਰਾਦਾਂ ਪੂਰੀਆਂ ਕਰਵਾ ਰਹੀਆਂ ਸਨ ਦੂਰੋਂ ਨੇੜੇੋਂ ਸਭ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਨ ਆਉਂਦੀਆਂ ਸਨ ਕਿਉਂਕਿ ਪਾਸ਼ਾ ਜੀ ਬੜੇ ਹੀ ਕਰਾਮਾਤ ਵਾਲੇ ਸਨ ਜੋ ਬੋਲਦੇ ਸਨ ਉਹੀ ਸੱਚ ਹੋ ਜਾਂਦਾ ਸੀ ਕਈ ਵਾਰ ਫਟਕਾਰ ਜਾਂ ਪਰਸੰਨ ਹੋ ਕੇ ਜੋ ਬੋਲਦੇ ਉਹ ਵੀ ਸੱਚ ਹੋ ਜਾਂਦਾ ਇੱਕ ਦਿਨ ਸੰਗਤ ਜੀ ਇੱਕ ਸਿੱਖ ਆਇਆ ਤੇ ਕਿਹਾ ਵਾਹਿਗੁਰੂ ਜੀ ਤੁਸੀਂ ਸਾਰਿਆਂ ਦੇ ਪਾਲਨਹਾਰ ਹੋ ਤੁਹਾਡੀ ਕਿਵੇਂ ਸੇਵਾ ਕਰਾਂ ਜੋ ਉਹ ਗਰੀਬ ਸਿੱਖ ਦੇ ਜੋ ਵੀ ਖਜਾਨੇ ਪਰ ਜਾਣ ਬੜੇ ਚਤਨ ਤੋਂ ਬਾਅਦ ਵੀ ਕੁਝ ਹੱਥ ਆ ਜਾਵੇ ਤਾਂ ਦੱਸੋ ਕੀ ਕੀਤਾ ਜਾਵੇ ਘਰ ਵਿੱਚ ਸੁੱਖ ਰਹੇ ਪਾਸ਼ਾ ਜੀ ਨੇ ਕਿਹਾ ਕਿ ਮੈਨੂੰ ਆਪਣੀ ਸਾਰੀ ਸੰਗਤ ਹੀ ਪਿਆਰੀ ਹੈ ਪਰ ਜੋ ਰੋਜ਼ ਉੱਠ ਕੇ ਮੁੱਖ ਤੋਂ ਪਹਿਲਾਂ ਵਾਹਿਗੁਰੂ ਦਾ ਨਾਮ ਸਿਮਰਦੇ ਹਨ ਸ਼ਰਧਾ ਭਾਵਨਾ ਦੇ ਨਾਲ ਲੰਗਰ ਵਿੱਚ ਅੰਨ ਧੰਨ ਪੇਟਾ ਕਰਦੇ ਹਨ ਭਾਵੇਂ ਤੁਸੀਂ ਇੱਕ ਕੌਲੀ ਹੀ ਖੰਡ ਦੀ দান ਕਰੋ ਭਾਵੇਂ ਤੁਸੀਂ ਇੱਕ ਕੌਲੀ ਗੋੜ ਦੀ ਹੀ ਕਿਉਂ ਨਾ দান ਕਰੋ ਤੇ ਇੱਕ ਕੌਲੀ ਆਟਾ ਹੀ ਕਿਉਂ ਨਾ ਹੋਵੇ ਪਰ ਸ਼ਰਧਾ ਭਾਵਨਾ ਦੇ ਨਾਲ ਲੰਗਰ ਦੇ ਵਿੱਚ ਜੋ ਵੀ ਪੇਟਾ ਕਰਦੇ ਹੋਗੇ ਉਹਦੇ ਘਰ ਦੇ ਵਿੱਚ ਤਲੇਦਰ ਤੇ ਕਲੇਸ਼ ਹਮੇਸ਼ਾ ਲਈ ਖਤਮ ਹੋ ਜਾਣਗੇ ਉਸ ਦੇ ਘਰ ਵਿੱਚ ਫਿਰ ਕਦੇ ਵੀ ਗਰੀਬੀ ਵਾਸ ਨਹੀਂ ਕਰਦੀ ਮਾਇਆ ਆਪਣੇ ਆਪ ਚੱਲ ਕੇ ਆਉਂਦੀ ਹੈ ਤੇ ਸਾਧ ਸੰਗਤ ਜੀ ਨੂੰ ਕਿਹਾ ਕਿ ਅੱਜ ਕਥਾ ਸਰਵਣ ਕਰਦੇ ਹਾਂ ਕਹਿੰਦੇ ਇੱਕ ਨਗਰ ਵਿੱਚ ਇੱਕ ਮਨੋਖ ਰਹਿਆ ਕਰਦਾ ਸੀ ਉਹ ਬੜਾ ਹੈ ਨੇਤਨ ਸੀ ਉਹ ਦੋ ਸਮੇ ਦਾ ਘਰ ਜਿਹੜਾ ਦੋ ਪਰਸ਼ਾਦੇ ਸੀ ਉਹ ਤੋਂ ਵੀ ਤੰਗ ਹੋਇਆ ਪਿਆਸੀ ਦੋ ਸਮੇਂ ਦੀ ਰੋਟੀ ਵੀ ਨਹੀਂ ਸੀ ਉਸ ਕੋਲ ਖਾਣ ਨੂੰ ਉਹਨਾਂ ਨੂੰ ਰਜਮੈਂਟ ਢਿੱਡ ਕਦੇ ਵੀ ਨਹੀਂ ਸੀ ਕੁਝ ਮਿਲਿਆ ਇੰਨੇ ਤੰਗੇ ਸੀ ਉਹਨਾਂ ਦੇ ਘਰ ਜੇ ਦਿਹਾੜੀ ਦਾਪਾ ਮਿਲਣਾ ਤੇ ਕੁਝ ਖਾ ਲੈਣਾ ਨਹੀਂ ਤਾਂ ਗਰੀਬੀ ਦੇ ਦੁੱਖ ਦਾ ਕੋੜ ਉਹਨਾਂ ਦਾ ਗਲ ਘੁੱਟ ਰਿਹਾ ਸੀ ਉਹਦਾ ਹੀ ਸਬਰ ਪੀਰੇ ਸਨ ਬਸ ਕੁਝ ਨਹੀਂ ਬਣਿਆ ਤੇ ਉਹਦਾ ਸਬਰ ਪੀ ਪੀ ਕੇ ਉਹ ਅੱਖ ਚੁੱਕੇ ਸਨ ਤੇ ਪਾਣੀ ਪੀਤਾ ਤੇ ਸੌ ਜਾਂਦੇ ਸਨ। ਉਹਨਾਂ ਦੇ ਘਰ ਦੇ ਵਿੱਚ ਇੱਕ ਰੁੱਖ ਸੀ ਉਹਦੇ ਉੱਤੇ ਇੱਕ ਆਲਣਾ ਬਣਿਆ ਹੋਇਆ ਸੀ। ਆਲਣੇ ਦੇ ਵਿੱਚ ਇੱਕ ਚੇੜਾ ਤੇ ਇੱਕ ਚੇੜੀ ਰਹਿ ਆ ਕਰਦੇ ਸਨ। ਉਹਨਾਂ ਬੜਾ ਹੀ ਸੋਹਣਾ ਆਪਣਾ ਆਲਣਾ ਬਣਾਇਆ ਹੋਇਆ ਸੀ। ਉਹਦੇ ਵਿੱਚ ਆਪਣੀ ਵਸੋਂ ਕਰਦੇ ਸਨ ਜੋ ਕਿ ਪਿਛਲੇ ਜਨਮ ਵਿੱਚ ਸਿੱਖ ਸਨ ਪਰ ਕਿਸੇ ਕਾਰਨ ਕਿਸੇ ਵਸ ਵਿੱਚ ਉਹਨਾਂ ਨੂੰ ਜਨਮ ਲੈਣਾ ਪੈ ਗਿਆ। ਔਰ ਉਹ ਜੇ ਵੇਖਦੇ ਕਿ ਇਹ ਦੋਵੇਂ ਜੀ ਕੰਮਕ ਦੇ ਸਿੱਟੇ ਚੋਕ ਕੇ ਲਿਆਉਂਦੇ ਹਨ ਤੇ ਸਾਰਾ ਦਿਨ ਮਿਹਨਤ ਕਰਦੇ ਹਨ ਪੂਰੀ ਫਿਰ ਵੀ ਨਹੀਂ ਪੈਂਦੀ ਕਈ ਵਾਰ ਰਾਤ ਨੂੰ ਰੋਟੀ ਖਾਂਦੇ ਹਨ ਤੇ ਕਈ ਵਾਰ ਬਿਨਾ ਖਾਂਦੇ ਆ ਹੀ ਸੌਂ ਜਾਂਦੇ ਹਨ ਉਹ ਵੇਖਦੇ ਹਨ ਦੋਵੇਂ ਜਾਣੇ ਬੜੇ ਹੀ ਦੁਖੀ ਹੁੰਦੇ ਹਨ ਉਹਨਾਂ ਦੀ ਮਦਦ ਬਾਰੇ ਸੋਚਦੇ ਹਨ ਸਾਰੇ ਹੀ ਇੱਕ ਦਿਨ ਉਹ ਕਥਾ ਸੁਣ ਰੈਸਨ ਕਿ ਉਹ 체ੜੀ ਤੇ 체ੜਾ ਜਿਹੜੇ ਸਨ ਅਕਸਰ ਹੀ ਓਡਦੇ ਤੇ ਲੰਗ ਦੇ ਟੱਪਦੇ ਜਿੱਥੇ ਵੀ ਕੀਰਤਨ ਹੋ ਰਿਹਾ ਹੁੰਦਾ ਸੀ ਉੱਥੇ ਹੀ ਸੋਣਨ ਚੱਲਿਆ जाया ਕਰਦੇ ਸਨ ਉੱਥੇ ਹੀ ਬੈਠ ਕੇ ਉਹਨਾਂ ਨੇ ਕਥਾ ਵਿਚਾਰ ਸੁਣਨੀ ਤੇ ਸੰਤ ਜੀ ਗੁਰੂ ਘਰ ਵਿੱਚ ਇੱਕ ਦਿਨ ਕਥਾ ਸੁਣਾ ਰਹੇ ਸਨ ਉਹ ਗੁਰੂ ਘਰ ਦੇ ਲੰਗਰ ਦੀ ਰਸਦ ਦੀ ਮਹੱਤਤਾ ਕੀ ਹੁੰਦੀ ਹੈ ਗੁਰੂ ਘਰ ਵਿੱਚ ਜਦੋਂ ਅਸੀਂ ਦਾਣ ਰਸਦ ਦਿੰਦੇ ਹਾਂ ਸਾਉਦੀ ਮਹਾਤਤਾ ਕੇ ਬਚ ਜਾਂਦੇ ਹੈ ਉਹਦੇ ਬਾਰੇ ਸੰਤ ਜੀ ਵਰਣਨ ਕਰਦੇ ਪਏ ਸਨ ਕਿ ਕਿਸੇ ਦਾ ਢਿੱਡ ਭਰਨ ਨਾਲ ਮਨੁੱਖ ਦੇ ਘਰੋਂ ਕਿਵੇਂ ਗਰੀਬੀ ਦੂਰ ਚਲੀ ਜਾਂਦੀ ਹੈ ਉਹਨਾਂ ਨੇ ਉਸ ਗਰੀਬ ਦੇ ਘਰੋਂ ਚੁੰਝਾ ਭਰ ਕੇ ਲਿਆਉਣੀਆ ਤੇ ਗੁਰੂ ਘਰ ਦੇ ਕਣਕ ਦੇ ਜਿਹੜਾ ਬੋਲ ਲੱਗਾ ਹੋਇਆ ਸੀ ਉਥੇ ਪਾ ਦਿਆ ਕਰਨੀਆਂ ਐਵੇਂ ਕਰਦੇ ਆ ਕਰਦੇ ਆ ਮਹੀਨਾ ਲੰਘਿਆ ਸਮਾਂ ਬੀਤ ਗਿਆ ਉਨਾਂ ਲਈ ਅਸੀਂ ਬਰਕਤ ਦੇ ਰਾਹ ਖੁੱਲ ਗਏ ਕਿ ਆਂਧਾ ਆਂਦੇ ਪੰਡਾਰੇ ਆਉਣੇ ਸ਼ੁਰੂ ਹੋ ਗਏ ਉਹਨਾਂ ਨੇ ਬੜੀ ਹੀ ਮਿਹਨਤ ਕਰਨੀ ਤੇ ਉਹ ਕਣਕ 14 ਘਰ ਲੈ ਕੇ ਆਉਂਦੇ ਤਾਂ ਵੜੇ ਵਿੱਚ ਭੱਲੇ ਵਛਾਉਂਦੇ ਤੇ ਉਹਦੇ ਉੱਤੇ ਪਾ ਦਿੰਦੇ ਜਦੋਂ ਧੁੱਪ ਲੱਗ ਜਾਂਦੀ ਤਾਂ ਪੰਛੀ ਉਥੋਂ ਚੁੱਕ ਕੇ ਦਾਣੇ ਰਚਣ ਹੈ ਝੁੰਝਾ ਪਾਰ ਕੇ ਗੁਰੂ ਘਰ ਲੰਗਰਾਂ ਵਿੱਚ ਪਾਉਂਦੇ ਹੌਲੀ ਹੌਲੀ ਰਿਜਕ ਵਿੱਚ ਪਾਸ ਹੈ ਜਿਹਦੀ ਐਸੀ ਮਿਹਰ ਹੋਈ ਕਿ ਦਿਨ ਰਾਤ ਚੋਗਣੀ ਤਰੱਕੀ ਹੋ ਗਈ। ਹੁਣ ਇੱਕ ਦਿਨ ਮੀਂਹ ਆਇਆ ਤੇ ਉਹਦੇ ਘਰ ਦੀ ਛੱਤ ਚੌਣ ਲੱਗੀ। ਹੁਣ ਛੱਤ ਇੰਜ ਚੌਣ ਲੱਗੀ ਕਿ ਘਰ ਦਾ ਜੋ ਵੀ ਕੋਲਾ ਬਾਟਾ ਸੀ ਜਿੱਥੇ ਥੱਲੇ ਲੈ ਰੱਖ ਦਿੱਤਾ ਸੀ ਪਾਣੀ ਇਹਦੇ ਵਿੱਚ ਵੀ ਪਵੇ ਨਹੀਂ ਤਾਂ ਸਾਰਾ ਆਸ-ਪਾਸ ਜਿਹੜਾ ਵੀ ਸਮਾਨ ਪਿਆ ਸੀ ਉਹ ਭਜ ਰਿਹਾ ਸੀ। ਹੁਣ ਅਗਲੇ ਦਿਨ ਉਹ ਸਲਾਹ ਕਰਦੇ ਹਨ ਕਿ ਪੱਕਾ ਮਕਾਨ ਬਣਾ ਲਏਗੇ ਤੇ ਸ਼ਤਿ ਸ਼ੌਨ ਦੀ ਹੈ। ਇਦਾਂ ਹੀ ਜੇ ਕੰਮ ਚੱਲਦਾ ਰਿਹਾ ਤਾਂ ਸਾਰਾ ਕੁਝ ਗਿੱਲਾ ਹੋ ਜਾਵੇਗਾ। ਉਹਨਾਂ ਨੇ ਪੱਕਾ ਘਰ ਤਿਆਰ ਕਰਨ ਲਈ ਵੇੜੇ ਵਿੱਚ ਜਿਹੜਾ ਰੁੱਖ ਸੀ ਜਿਹਦੇ ਉੱਪਰ ਉਹ ਚਿੜਾ ਤੇ 치ੜੀ ਬੈਠਦੇ ਸਨ ਉਹਨਾਂ ਨੂੰ ਹੁਣ ਵੱਡਣਾ ਪੈਣਾ ਸੀ। ਉਹ ਦੋਵੇਂ ਜਾਣਿਆਂ ਨੂੰ ਮਿਸਤਰੀ ਆਖਦਾ ਕਿ ਇਹਨੂੰ ਪਹਿਲਾਂ ਵੱਡਣਾ ਪੈਣਾ ਹੈ। ਸਲਾਹ ਹੋਈ ਕਿ ਵੜ ਦਿੱਤਾ ਜਾਵੇ। ਉਹ ਪਤੀ ਪਤਨੀ ਆਪਣੀ ਜ਼ਿੰਦਗੀ ਵਿੱਚ ਹੁਣ ਸੁੱਖਾਂ ਦੇ ਨਾਲ ਬਤੀਤ ਕਰਦੇ ਪਏ ਸਨ ਪਰ ਪੰਛੀਆਂ ਦਾ ਆਲਣਾ ਜਿਹੜਾ ਪਹਿਲਾਂ ਹੀ ਉੱਥੇ ਸੀ ਉਹਦੇ ਰੁੱਖ ਟੁੱਟਣ ਦੇ ਨਾਲ ਉਹ ਦੋਵੇਂ ਜੀ ਉਹ ਦੋਵੇਂ ਜੀ ਚਲੇ ਗਏ ਉਹ ਰੁੱਖ ਜਿਹੜਾ ਹੁਣ ਲੱਬੇ ਤੇ ਉੱਥੇ ਹੁੰਦੇ ਰੁੱਖ ਹੁੰਦਾ ਨਹੀਂ ਸੀ ਹੁਣ ਹੌਲੀ ਹੌਲੀ ਘਰ ਵਿੱਚ ਬਰਕਤ ਜਿਵੇਂ ਗਾਇਬ ਹੋਣ ਲੱਗੀ ਕਿਉਂਕਿ ਲੰਗਰ ਵਿੱਚ ਤਾਂ ਹਿੱਸਾ ਪੈਣਾ ਹੁਣ ਬੰਦ ਹੋ ਚੁੱਕਾ ਸੀ ਉਹਨਾਂ ਦੇ ਘਰ ਦਾ ਜੋ ਵੀ ਹਿੱਸਾ ਉਹ ਤੇ ਪਾ ਕੇ ਆਉਂਦੇ ਸੀ ਜਿਨ੍ਹਾਂ ਦਾ ਦਾਨ ਭੋਂ ਇਕੱਠਾ ਹੋਇਆ ਕਰਦਾ ਸੀ ਉਹਦਾ ਫਲ ਤੇ ਬਰਕਤ ਹੀ ਇਹਨਾਂ ਨੂੰ ਮਿਲਦੇ ਸਨ ਉਸ ਦਾ ਫਲ ਹੁਣ ਕਿੱਥੋਂ ਮਿਲਣਾ ਸੀ ਕਿਉਂਕਿ ਗੁਰੂ ਘਰ ਤਾਂ ਕੁਝ ਜਾਂਦਾ ਨਹੀਂ ਸੀ ਫਿਰ ਪਿੰਡ ਦੇ ਵਿੱਚ ਆਸੇ-ਪਾਸੇ ਇਦਾਂ ਹੀ ਹੋਣ ਲੱਗ ਪਿਆ ਕਿ ਪਹਿਲਾਂ ਤਾਂ ਪ੍ਰਮਾਤਮਾ ਨੇ ਬੜਾ ਸੁੱਖ ਦਿੱਤਾ ਸੀ ਫਿਰ ਉਹਨਾਂ ਤੇ ਗਰੀਬੀ ਆ ਗਈ ਅਕਸਰ ਕੀ ਹੁੰਦਾ ਹੈ ਕਿ ਗਰੀਬੀ ਤੋਂ ਸੌਖਾ ਵੇ ਤੇ ਬੰਦਾ ਬੜਾ ਖੁਸ਼ ਹੁੰਦਾ ਹੈ ਪਰ ਜਦੋਂ ਖੁਸ਼ੀਆਂ ਤੋਂ ਦੁੱਖ ਆ ਜਾਂ ਤਾਂ ਫਿਰ ਬੰਦੇ ਕੋਲ ਚੱਲ ਨਹੀਂ ਹੁੰਦਾ ਹੁਣ ਉਹਨਾਂ ਦਾ ਬੁਰਾ ਹਾਲ ਹੋਇਆ ਪਿਆਸੀ ਬੜੇ ਹੀ ਦੁਖੀ ਰਹਿਣ ਲੱਗੇ ਕਿ ਉਹਨਾਂ ਦੇ ਨਗਰ ਦੇ ਵਿੱਚ ਇੱਕ ਸੰਤ ਜੀ ਆਏ ਸਨ ਉਹਨਾਂ ਦਾ ਸਾਰੇ ਜਾਣੇ ਕਹਿਣ ਲੱਗੇ ਕਿ ਹਰ ਇੱਕ ਘਰ ਦੇ ਵਿੱਚ ਦੁੱਖ ਸੁੱਖ ਨੂੰ ਜਿਵੇਂ ਉਹਨਾਂ ਦਾ ਹੱਲ ਵੀ ਦੱਸਦੇ ਹਨ ਹੁਣ ਉਹ ਦੋਵੇਂ ਜੀ ਸੰਤ ਜੀ ਦੇ ਕੋਲ ਗਏ ਤਾਂ ਜਾ ਕੇ ਆਕਦੇ ਹਨ ਸੰਤ ਜੀ ਵੇਖਦੇ ਹਨ ਕਿ ਇੱਥੇ ਬੜੀ ਲੰਬੀ ਲਾਈਨ ਲੱਗੀ ਹੋਈ ਹੈ ਆਪਾਂ ਇੰਤਜ਼ਾਰ ਕਰਦੇ ਹਾਂ ਉਹ ਜਾ ਕੇ ਸੰਤ ਜੀ ਨੂੰ ਦੱਸਦੇ ਹਨ ਕਿ ਸਾਡੇ ਨਾਲ ਇਹ ਪਾਣਾ ਵਾਪਰਿਆ ਸਾਡੇ ਤੋਂ ਅਕਸਰ ਕਿਹੜੀ ਭੁੱਲ ਹੋ ਚੁੱਕੀ ਹੈ ਜੋ ਸਾਡੇ ਤੇ ਇਹ ਵਿਪਤਾ ਫੇਰ ਆਣ ਪਈ ਹੈ ਪਰ ਉਹ ਸਭ ਕੁਝ ਮੇਰੇ ਤੋਂ ਖਸ ਗਿਆ ਹੈ ਹੁਣ ਮੈਂ ਜ਼ਿੰਦਗੀ 'ਚ ਕੀ ਕਰਾਂ ਮੇਰੇ ਤੇ ਮਾੜਾ ਸਮਾਂ ਆ ਚੁੱਕਾ ਹੈ ਇਸ ਤੋਂ ਮੈਂ ਪੇਸ਼ ਆਸ਼ਰਮ ਆਉਣਾ ਚਾਹੁੰਦਾ ਹਾਂ ਸੰਤ ਜੀ ਕੋ ਸਮਝਾ ਚ ਪਰਾਇ ਤੇ ਭੋਲੇ ਕਿਹਾ ਤੁਹਾਡੇ ਘਰ ਦਾ ਕੁਝ ਹਿੱਸਾ ਗੁਰੂ ਘਰ ਦੇ ਲੰਗਰਾਂ ਵਿੱਚ ਰੋਜ਼ ਪੈਂਦਾ ਸੀ ਸੰਗਤ ਦਾ ਢੱਡ ਪਾਦਾ ਸੀ ਤੇ ਅਸੀਸ ਦੇ ਨਾਲ ਤੁਹਾਨੂੰ ਤਨ ਸੰਪਤਾ ਪ੍ਰਾਪਤ ਹੁੰਦੀ ਸੀ ਤੁਸੀਂ ਰੁੱਖ ਜਿਹੜਾ ਤੁਹਾਡੇ ਘਰ ਵਿੱਚ ਸੀ ਉਹਦੇ ਉੱਤੇ ਇੱਕ ਆਲਣਾ ਸੀ ਉਹਦੇ ਇੱਕ ਚਿੜੀ ਤੇ ਜਿਹੜਾ ਰਹਿੰਦੇ ਸਨ ਆਪਿਛਲੇ ਜਨਮ ਦੇ ਵਿੱਚ ਉਹਨਾਂ ਦਾ ਇੱਥੇ ਕੰਮਕਾਰ ਕਰਦੇ ਸਨ। ਉਦੋਂ ਕਰਕੇ ਉਹਨਾਂ ਨੂੰ ਇਹ ਜਨਮ ਮਿਲਿਆ ਸੀ। ਪਰਮਾਤਮ ਬੁੱਧ ਹਾਜੇ ਵੀ ਉਹਨਾਂ ਦੇ ਇੰਨੇ ਚੰਗੇ ਸੀ ਕਿਉਂਕਿ ਪਿਛਲੇ ਜਨਮ ਵਿੱਚ ਸਿੱਖ ਸੀ। ਉਹਦੇ ਉਤੇ ਆਲਣੇ ਚ ਰਹਿੰਦੇ ਸਨ ਤੇ ਉਹਨਾਂ ਦੇ ਕੋਲੋਂ ਤੁਹਾਡੀ ਕਰੀਬੀ ਨਹੀਂ ਦੇਖੀ ਜਾਂਦੀ ਸੀ। ਜਿਸ ਕਰਕੇ ਤੁਹਾਡੇ ਗੁਰੋਂ ਕੁਝ ਦਾਣੇ ਰੋਜ਼ ਹੀ ਗੁਰੂ ਘਰ ਲੰਗਰਾਂ ਵਿੱਚ ਪਾ ਕੇ ਆਇਆ ਕਰਦੇ ਸਨ। ਪਰ ਤੁਸੀਂ ਤਾਂ ਰੋਕ ਹੀ ਵੜ ਦਿੱਤਾ ਉਹਨਾਂ ਦਾ ਘਰ ਹੀ ਉਹਨਾਂ ਦੇ ਕੋਲੋਂ ਖੋ ਲਿਆ ਹੁਣ ਤੁਹਾਡੇ ਘਰ ਦੇ ਕਣਕ ਦਾ ਇੱਕ ਵੀ ਦਾਣਾ ਲੰਗਰਾਂ ਵਿੱਚ ਨਹੀਂ ਪੈਂਦਾ ਜਿਸ ਨੂੰ ਇਹ ਮੰਨਦੀ ਇੱਛਾ ਹੈ ਹੁਣ ਘਰ ਵਿੱਚ ਬਹੁਤ ਹੀ ਤਾਨ ਸੰਪਤਾ ਹੋ ਜਾਵੇ ਸਾਥ ਸੰਗਤ ਨੂੰ ਪ੍ਰਸ਼ਾਦਾ ਛਕਾਉਣਾ ਆਰੰਭ ਕਰ ਦਿਓ ਭਾਵੇਂ ਘਰ ਵਿੱਚ ਥੋੜਾ ਹੈ ਥੋੜੇ ਵਿੱਚ ਵੀ ਇਹ ਦਾ ਸੰਬੰਧ ਕੱਟਣਾ ਸ਼ੁਰੂ ਕਰ ਦਿਓ ਗੁਰੂ ਘਰ ਵਿੱਚ ਪਿਆਰ ਦੇ ਨਾਲ ਸੇਵਾ ਕਰੋ ਉਸਪਾਸ਼ਾ ਜੀ ਵਾਇਗਰੋ ਜੀ ਫਿਰ ਹਰ ਥਾਂ ਸਹਾਈ ਹੋ ਜਾਂਦੇ ਹਨ ਉਹਦੇ ਘਰ ਦੀ ਗਰੀਬੀ ਤੇ ਮੁਸ਼ਕਲਾਂ ਸਭ ਦੂਰ ਹੋ ਜਾਂਦੀਆਂ ਹਨ ਇਸ ਲਈ ਜੋਗਤ ਜਿਹੜਾ ਵੀ ਕਰੇਗਾ ਉਸੇ ਘਰ ਵਿੱਚ ਅੰਨ ਧੰਨ ਦੇ ਪੰਡਾਰੇ ਭਰ ਜਾਣਗੇ ਤੇ ਤੂੰ ਮਨੁੱਖਾਂ ਇਮਾਨਦਾਰੀ ਦੀ ਕਿਰਤ ਕਰਿਆ ਕਰ ਤੇ ਆਪਣੇ ਭੋਜਨ ਦਾ ਚੌਥਾ ਹਿੱਸਾ ਰੋਜ਼ ਵੰਡ ਕੇ ਖਾਇਆ ਕਰ ਜੇਕਰ ਤੇਰੇ ਘਰ ਵਿੱਚ ਕੋਈ ਕੁੱਤਾ ਹੁੰਦਾ ਹੈ ਉਸ ਨੂੰ ਰੋਟੀ ਪਾ ਦਿਆ ਕਰ ਜੇਕਰ ਤੁਹਾਡੇ ਘਰ ਕੋਈ ਮੰਗਣ ਵਾਲਾ ਹੁੰਦਾ ਹੈ ਜਿਹੜਾ ਕਿ ਬੜਾ ਹੈ ਲਚਾਰ ਹੈ ਉਹਨੂੰ ਪ੍ਰਸ਼ਾਦਾ ਛਕਾ ਦਿਆ ਕਰ ਜੇਕਰ ਕੋਈ ਤੁਹਾਡੇ ਆਸ-ਪਾਸ ਕੱਪੜੇ ਤੋਂ ਤੰਗ ਹੈ ਉਹਦੇ ਕੋਲ ਤੰਣ ਠੱਕਣ ਲਈ ਕੱਪੜੇ ਨਹੀਂ ਹੰਤਾ ਉਹਨੂੰ ਕੱਪੜੇ ਲੈ ਦਿਓ ਗਰੀਬੀ ਦਾ ਮੋਹ ਜਿਹੜਾ ਹੈ ਪ੍ਰਮਾਤਮਾ ਜੀ ਆਪੇ ਹੀ ਦੂਰ ਕਰ ਦੇਣਗੇ ਨਾਲ ਹੀ ਤੁਸੀਂ ਇੱਕ ਗੱਲ ਹਮੇਸ਼ਾ ਯਾਦ ਰੱਖੋ ਗਰੀਬ ਦਾ ਮੋਹ ਗੁਰੂ ਦੀ ਕੋਲ ਕਹੋਂਦਾ ਹੈ ਉਹਦਾ ਲੋਕ ਤੇ ਪਰਲੋਕ ਦੋਵੇਂ ਸੁਖਾਲੇ ਹੋ ਜਾਂਦੇ ਹਨ ਜਿਹੜਾ ਕਿਸੇ ਦੀ ਮਦਦ ਕਰਦਾ ਹੈ ਉਹ ਥੋੜੇ ਬਹੁਤ ਦੀ ਗਿੰਤੇ ਮਿੰਤੇ ਨਹੀਂ ਬਸ ਭਾਵਨਾ ਤੇ ਸ਼ਰਦਾ ਦੇ ਨਾਲ ਪ੍ਰਮਾਤਮਾ ਦੇ ਅੱਗੇ ਭੇਟਾ ਕਰਿਆ ਕਰੋ ਜੇਕਰ ਰੋਜ਼ ਇੱਕ ਬੋਕ ਵੀ ਆਟਾ ਤੁਸੀਂ ਪਾਸੇ ਤੇ ਕੱਢ ਲੈਂਦੇ ਹੋ ਤੇ ਮਹੀਨੇ ਬਾਅਦ ਗੁਰੂ ਘਰ ਵਿੱਚ ਛੜਾ ਕੇ ਆਉਂਦੇ ਹੋ ਜਾਂ ਫਿਰ ਕਿਸੇ ਲੋੜਵੰਦ ਪਰਿਵਾਰ ਨੂੰ ਦੇ ਕੇ ਆਉਂਦੇ ਹੋ ਤਾਂ ਤੁਹਾਡਾ ਵੀ ਭਲਾ ਹੋ ਜਾਵੇਗਾ ਜੇਕਰ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਜੋ ਸੌਖ ਚਾਉਂਦੇ ਹਾਂ ਅਸੀਂ ਕਿਸੇ ਦੁਖੀ ਦੀ ਮਦਦ ਕਰ ਦਈਏ ਤਾਂ ਫਿਰ ਸਾਡਾ ਭਲਾ ਹੋਣਾ ਲਾਜ਼ਮੀ ਹੋ ਜਾਵੇਗਾ ਪ੍ਰਮਾਤਮਾ ਜੀ ਸਾਨੂੰ ਬਖਸ਼ ਲੈਣਗੇ ਸਾਧ ਸੰਗਤ ਜੀ ਅੱਜ ਦੀ ਕਥਾ ਵਿਚਾਰ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਇਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ